ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਤੁਹਾਡਾ ਆਪਣਾ ARUN KURALI। ਲਗਾਤਾਰ ਤੁਹਾਨੂੰ ਪੰਜਾਬ ਦੇ ਪਿੰਡਾਂ ਦੇ ਹਾਲਾਤ ਦਿਖਾਉਂਦੇ ਆ। ਤੁਹਾਨੂੰ ਅੱਜ ਇੱਕ ਅਜਿਹੇ ਪਿੰਡ ਦਾ ਹਾਲਾਤ ਦਿਖਾਉਂਦੇ ਆ ਜਿੱਥੇ ਕਿ ਗਲੀ ਦੇ ਵਿੱਚ ਪਾਣੀ ਪਿਛਲੇ ਕਈ ਮਹੀਨਿਆਂ ਤੋਂ ਖੜਾ ਹੈ ਅਤੇ ਇਹ ਪਿੰਡ ਕਿਹਦਾ ਹੈ ਤੇ ਤੁਹਾਨੂੰ ਇਹ ਵੀ ਜਾਣ ਕੇ ਹੈਰਾਨੀ ਹੋਵੇਗੀ, ਆਮ ਆਦਮੀ ਪਾਰਟੀ ਦੇ ਪੰਜਾਬ ਦੇ ਚੇਅਰਮੈਨ ਸਰਦਾਰ ਨਰਿੰਦਰ ਸਿੰਘ ਸ਼ੇਰਗਿੱਲ ਦਾ ਇਹ ਪਿੰਡ ਹੈ ਅਤੇ ਉਹਨਾਂ ਨੇ ਇਸ ਪਿੰਡ ਦੇ ਵਿੱਚ ਕਾਫੀ ਕੰਮ ਕੀਤਾ ਹੈ, ਪਰ ਇਸ ਵਕਤ ਪੰਚਾਇਤ ਅਤੇ ਪੰਚਾਂ ਦੀ ਭੇਟ ਇਹ ਪਿੰਡ ਚੜਿਆ ਹੋਇਆ ਹੈ ਕਿਉਂਕਿ ਪਿੰਡ ਦੇ ਵਿੱਚ ਸਿਆਸਤ ਹਾਵੀ ਹੈ ਅਤੇ ਹੁਣ ਪਿੰਡ ਦੇ ਚਾਰ ਜੋ ਪੰਚ ਹੈ ਉਹਨਾਂ ਨੂੰ ਸਸਪੈਂਡ ਵੀ ਕਰ ਦਿੱਤਾ ਗਿਆ ਹੈ। ਪਹਿਲਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇੱਕ ਵਾਰ ਜਿਹੜੇ ਮੁਹੱਲੇ ਦੇ ਗਲੀ ਦੇ ਹਾਲਾਤ ਦਿਖਾਣ, ਜਿੱਥੇ ਕਿ ਗਲੀਆਂ ਦੇ ਵਿੱਚ ਪਾਣੀ ਖੜਾ ਹੈ ਤੇ ਨਾਲ ਦੀ ਨਾਲ ਇੱਥੇ ਇੱਕ ਟਿਊਸ਼ਨ ਸੈਂਟਰ ਵੀ ਹੈ ਜਿੱਥੇ ਕਿ ਕਾਫੀ ਬੱਚੇ ਜਿਹੜੇ ਹੈ ਪੜ੍ਹਨ ਦੇ ਲਈ ਇੱਥੇ ਆਉਂਦੇ ਨੇ ਅਤੇ ਇਸ ਗੰਦੇ ਪਾਣੀ ਕਰਕੇ ਜਿੱਥੇ ਲੋਕਾਂ ਦੇ ਵਿੱਚ ਬਿਮਾਰੀ ਫੈਲਣ ਦਾ ਖਦਸ਼ਾ ਹੋਇਆ ਹੋਇਆ ਹੈ ਤੇ ਲੋਕ ਪਿੰਡ ਵਾਸੀ ਵੀ ਚਾਹੁੰਦੇ ਨੇ ਕਿ ਪਿੰਡ ਦੀ ਸਮੱਸਿਆ ਦਾ ਹੱਲ ਕੀਤਾ ਜਾਵੇ ਅਤੇ ਜੋ ਪਿੰਡ ਦੇ ਪੰਚ ਸਾਹਿਬ ਨੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਜਾਣਦੇ ਆ ਸਰ, ਪਹਿਲਾਂ ਤਾਂ ਆਪਣਾ ਨਾਮ ਦੱਸੋ ਕੀ ਹੈ?
ਕਰਮਜੀਤ ਸਿੰਘ ਹੈ ਜੀ ਮੇਰਾ ਨਾਮ।
ਤੁਹਾਨੂੰ ਸਸਪੈਂਡ ਕੀਤਾ ਗਿਆ, ਕੀ ਆਖਰ ਮਾਮਲਾ ਕੀ ਹੈ?
ਮਾਮਲਾ ਤਾਂ ਜੀ ਦੇਖੋ, ਅਸੀਂ ਮਤੇ ਪਾਏ ਹੋਏ ਆ ਜੀ, ਪੰਚਾਇਤ ਦੇ ਸਾਡੇ ਮਤੇ ਪਏ ਹੋਏ ਆ। ਦੋ ਗਲੀਆਂ ਦੇ ਮਤੇ ਪਏ ਸੀ ਇੱਕ ਸਾਲ ਪਹਿਲਾਂ ਜੀ। ਸਰਪੰਚ ਸਾਹਿਬ ਦੇ ਜਿਹੜੀ ਘਰ ਦੇ ਨਜ਼ਦੀਕ ਆ ਉਹ ਤਾਂ ਗਲੀ ਉਹਨਾਂ ਨੇ ਬਣਾ ਲਈ ਜੀ, ਜਿਹੜੀ ਸਾਡੇ ਪੁਰਾਣਾ ਗੁਰਦੁਆਰਾ ਸਾਹਿਬ ਵਾਲੀ ਗਲੀ ਹੈ ਜੀ ਉਹ ਛੱਡ ਦਿੱਤੀ ਹੈ ਜੀ। ਚਲੋ ਉੱਥੇ ਸਾਡੇ ਬੰਦੇ ਰਹਿੰਦੇ ਆ, ਇਹਨਾਂ ਨੂੰ ਆਏ ਵੀ ਇਹਨਾਂ ਨੂੰ ਵੋਟਾਂ ਪਾਈਆਂ ਜੀ ਇਹਨਾਂ ਨੇ ਸਾਡੇ ਬੰਦਿਆਂ ਨੂੰ, ਇਹ ਮਸਲਾ ਹੈ ਜੀ। ਇਸ ਕਰਕੇ ਉਹ ਗਲੀ ਨਹੀਂ ਬਣਾਈ ਜੀ ਇਹਨਾਂ ਨੇ, ਆਪਣੇ ਘਰ ਦੇ ਨਜ਼ਦੀਕ ਜਿਹੜੀ ਗਲੀ ਆ ਉਹ ਬਣਾ ਲਈ ਹੈ ਜੀ। ਜਦ ਕਿ ਅਸੀਂ ਕਹਿੰਦੇ ਆ ਵੀ ਦੋਨੇ ਗਲੀਆਂ ਦਾ ਮਤਾ ਪਿਆ, ਦੋਵੇਂ ਗਲੀਆਂ ਨੂੰ ਬਣਾਓ ਜੀ। ਠੀਕ ਹੈ ਜੀ, ਆਪਾਂ ਪਾਰਟੀ ਬਾਜੀ ਤੋਂ ਉੱਪਰ ਉੱਠੀਏ, ਸਾਨੂੰ ਕਿਸੇ ਦਾ ਕੋਈ ਉਹ ਨਹੀਂ, ਆਪਾਂ ਨੇ ਪਿੰਡ ਦਾ ਭਲਾ ਕਰਨਾ ਜੀ। ਠੀਕ ਹੈ ਜੀ, ਇਹ ਪਰ ਸਰਪੰਚ ਸਾਹਿਬ ਸਾਡੇ ਪਾਰਟੀ ਬਾਜੀ ਤੇ ਖੜੇ ਆ ਜੀ।
ਨਹੀਂ, ਅਕਸਰ ਜਿਹੜੀ ਹੈ ਭਗਵੰਤ ਮਾਨ ਸਾਹਿਬ ਇਹ ਦਾਅਵਾ ਕਰਦੇ ਆ ਕਿ ਜਿਹੜੀ ਸਰਕਾਰ ਪਿੰਡਾਂ ਤੋਂ ਚੱਲੂਗੀ ਤੇ ਮੇਰੇ ਖਿਆਲ ਨਾਲ ਇੱਥੇ ਜੋ ਸਰਪੰਚ ਹੈ ਉਹ ਆਮ ਆਦਮੀ ਪਾਰਟੀ ਦਾ ਸਰਪੰਚ ਹੈ।
ਬਿਲਕੁਲ ਜੀ, ਦੇਖੋ ਅਸੀਂ ਵੀ ਆਮ ਆਦਮੀ ਪਾਰਟੀ ਅਸੀਂ ਵੀ ਆਮ ਆਦਮੀ ਪਾਰਟੀ ਦੇ ਹੀ ਆ ਜੀ।
ਸਮੱਸਿਆ ਦਾ
ਅਸੀਂ ਇਹਨਾਂ ਤੋਂ ਵੀ, ਸਰਪੰਚ ਸਾਹਿਬ ਤੋਂ ਵੀ ਪਹਿਲਾਂ ਜੁੜੇ ਹੋਏ ਆ ਜੀ 15 ਸਾਲ ਦੇ ਨਰਿੰਦਰ ਸਿੰਘ ਸ਼ੇਰਗਿੱਲ ਜੀ ਨਾਲ, ਉਹ ਵੀ ਆਮ ਆਦਮੀ ਪਾਰਟੀ ਦੇ ਹੀ ਆ, ਪਰ ਇਹ ਪੱਖਪਾਤ ਨਹੀਂ ਜੀ ਚਾਹੀਦਾ ਪਿੰਡ 'ਚ, ਠੀਕ ਹੈ ਜੀ।
ਮਤਲਬ ਇਹ ਕਿਹਾ ਜਾ ਸਕਦਾ ਵੀ ਪਿੰਡ ਦੇ ਦੋ ਧੜੇ ਬਣ ਗਏ, ਇੱਕ ਧੜਾ ਤਾਂ ਨਰਿੰਦਰ ਸਿੰਘ ਸ਼ੇਰਗਿੱਲ ਜੀ ਦਾ ਹੋ ਗਿਆ।
ਦੇਖੋ, ਧੜਾ ਤਾਂ ਜੀ ਸਰਪੰਚ ਸਾਹਿਬ ਨੇ ਬਣਾਇਆ ਵਾ, ਅਸੀਂ ਤਾਂ ਕੋਈ ਧੜਾ ਨਹੀਂ ਬਣਾਇਆ ਜੀ। ਬਿਲਕੁਲ ਜੀ। ਦੇਖੋ, ਅਸੀਂ ਤਾਂ ਕਹਿੰਦੇ ਵੀ ਪਿੰਡ ਦਾ ਭਲਾ ਹੋਵੇ, ਪਾਣੀ ਖੜਾ ਪਿੰਡ 'ਚ ਜੀ, ਸਭ ਨੂੰ ਦੁੱਖ ਹੈ ਜੀ, ਠੀਕ ਹੈ। ਇਹਦਾ ਮਸਲਾ ਹੱਲ ਕਰੇ। ਅਸੀਂ 20 ਵਾਰੀ ਕਹਿ ਲਿਆ। ਦੇਖੋ, ਇਹ ਕਹਿੰਦੇ ਵੀ ਸਾਡਾ ਮਤਾ ਨਹੀਂ ਪੈਂਦੇ, ਮਤੇ ਅਸੀਂ ਤਾਂ ਪਾ ਕੇ ਦਿੱਤੇ ਹੋਏ ਆ ਜੀ, ਕੰਮ ਤਾਂ ਸਰਪੰਚ ਸਾਹਿਬ ਨੇ ਕਰਨਾ ਜੀ। ਇਹ ਕਹਿੰਦੇ ਪੰਚ ਕੰਮ ਕਰੂੰਗੇ, ਸਾਨੂੰ ਲਿਖ ਕੇ ਦੇਣ, ਅਸੀਂ ਪੰਚ ਕਰੂੰਗੇ ਜੀ ਕੰਮ।
ਨਹੀਂ, ਸਰਪੰਚ ਸਾਹਿਬ ਕਿਉਂ ਨਹੀਂ ਕਰ ਰਹੇ? ਕੋਈ ਐਡੀ ਵੱਡੀ ਗੱਲ ਵੀ ਨਹੀਂ ਹੈ, ਜੇ ਸਰਪੰਚ ਸਾਹਿਬ ਚਾਹਵੇ ਇਹਨੂੰ ਘੰਟਿਆਂ 'ਚ ਸਾਫ਼ ਹੋ ਜਾਵੇ।
ਮੈਂ ਤੁਹਾਨੂੰ ਦੱਸ ਕੇ ਦੱਸਦਾ ਵੀ ਪਾਰਟੀ ਬਾਜੀ ਸਿਆਸਤ ਹੈ ਜੀ, ਠੀਕ ਹੈ ਜੀ। ਇਹ ਅੜੀਅਲ ਰਵੱਈਆ ਹੈ ਜੀ ਸਰਪੰਚ ਸਾਹਿਬ ਦਾ, ਵੀ ਉਹ ਕਹਿੰਦੇ ਵੀ ਇੱਕ ਗਲੀ ਬਣਾਤੀ, ਅਸੀਂ ਦੂਜੀ ਨਹੀਂ ਬਣਾਉਣੀ ਉੱਧਰ ਵਾਲੀ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਪਾਣੀ ਦਾ ਮਸਲਾ ਹੈ ਜੀ। ਪਾਣੀ ਇਹ ਟੋਭੇ 'ਚ ਜਾਂਦਾ ਜੀ, ਪਾਈਪਲਾਈਨ ਦੱਬੀ ਹੋਈ ਹੈ, ਪਾਈਪਲਾਈਨ ਬਲੌਕ ਹੋਈ ਹੋਈ ਹੈ, ਪਾਈਪਲਾਈਨ ਖੁਲਾ ਦਿਓ ਜੀ, ਇਹਨੇ ਪਾਣੀ ਨੇ ਟੋਭੇ 'ਚ ਜਾਣਾ ਹੈ ਜੀ, ਠੀਕ ਹੈ। ਜਿਹੜੇ ਲੋਕ ਹੁਣ ਮਜਬੂਰ ਹੈ ਪਾਣੀ 'ਚ ਰਹਿਣ ਨੂੰ, ਗੰਦੇ ਪਾਣੀ 'ਚ ਦਿਨ ਰਾਤ ਇੱਥੇ ਨੂੰ ਲੰਘਣਾ ਹੈ ਜੀ, ਉਹ ਚੀਜ਼ ਦਾ ਮਸਲਾ ਤਾਂ ਹੱਲ ਹੋਵੇ ਜੀ। ਸਰਪੰਚ ਸਾਹਿਬ ਨੇ ਅੜੀ ਫੜੀ ਹੋਈ ਹੈ ਵੀ 1.5 ਕਿਲੋਮੀਟਰ ਤੇ ਸਾਡੇ ਪਿੰਡ ਦੀ ਪੰਚਾਇਤੀ ਜ਼ਮੀਨ ਪਈ ਹੈ ਜੀ। ਸਿਰਫ ਸਾਡੇ ਪਿੰਡ ਕੋਲ 1 ਕਿੱਲਾ ਪੰਚਾਇਤੀ, 1.5 ਕਿੱਲਾ ਪੰਚਾਇਤੀ ਜ਼ਮੀਨ ਦਾ ਹੈ। ਠੀਕ ਹੈ ਜੀ। ਉੱਥੇ ਸਾਡੇ ਪਿੰਡ 'ਚ ਪਹਿਲਾਂ ਹੀ ਯਾਰ ਕਿ ਪੰਜ ਟੋਭੇ ਹੈ ਜੀ, ਇਸ ਪਿੰਡ 'ਚ ਪੰਜ ਟੋਭੇ ਹੈ। ਹੁਣ ਅਸੀਂ ਉੱਥੇ ਟੋਭਾ ਪਟਾ ਦਈਏ ਜੀ ਉਸ ਪੰਚਾਇਤੀ ਜ਼ਮੀਨ 'ਚ? 1 ਕਿੱਲਾ ਪੰਚਾਇਤੀ ਜ਼ਮੀਨ ਦਾ ਜੀ ਸਾਡੇ ਪਿੰਡ 'ਚ, ਤੇ ਉਹ ਕਹਿੰਦੇ ਵੀ 1.5 ਕਿਲੋਮੀਟਰ ਤੇ ਅਸੀਂ ਇਹ ਟੋਭੇ ਦਾ ਪਾਣੀ ਚੱਕ ਕੇ 1.5 ਕਿਲੋਮੀਟਰ ਤੇ ਪੰਚਾਇਤੀ ਜ਼ਮੀਨ 'ਚ ਲੈ ਕੇ ਜਾਣਾ ਜੀ।
ਭਾਜੀ, ਤੁਸੀਂ ਵੀ ਆਮ ਆਦਮੀ ਪਾਰਟੀ ਦੇ ਹੋ ਤੇ ਸਰਪੰਚ ਸਾਹਿਬ ਵੀ ਆਮ ਆਦਮੀ ਪਾਰਟੀ ਦੇ, ਅੜਿੱਕਾ ਕੌਣ ਪਾ ਰਿਹਾ ਜਿਹੜਾ ਪਿੰਡ ਦੇ ਵਿਕਾਸ ਦੇ ਵਿੱਚ?
ਦੇਖੋ, ਅੜਿੱਕਾ ਤਾਂ ਇਹ ਸਰਪੰਚ ਸਾਹਿਬ ਨੇ ਇੱਕ ਅੜਬਾਈ ਫੜੀ ਹੋਈ ਹੈ ਵੀ ਨਹੀਂ ਜੀ, ਅਸੀਂ ਆਪਣੇ ਕੰਮ ਕਰਨੇ, ਅਸੀਂ ਆਪਣੇ ਬੰਦਿਆਂ ਦੇ ਕੰਮ ਕਰਨੇ, ਦੂਜੇ ਬੰਦੇ ਦਾ ਕੰਮ ਨਹੀਂ ਕਰਨਾ।
ਐਮਐਲਏ ਮੈਡਮ ਨੂੰ ਮਿਲੇ, ਅਨਮੋਲ ਗਗਨ ਮਾਨ ਨੂੰ?
ਅਨਮੋਲ ਗਗਨ ਮਾਨ, ਦੇਖੋ, ਮੈਡਮ ਜੀ ਕੋਲ ਜਾਂਦੇ ਇਹ ਸਾਡੇ ਬਾਰੇ ਕਦੇ ਕੁਛ ਕਹਿ ਦਿੰਦੇ ਉਹਨਾਂ ਨੂੰ, ਕਦੇ ਕੁਛ ਕਹਿ ਦਿੰਦੇ। ਉਰੇ ਪਿੰਡ 'ਚ ਆਏ, ਦੋ ਤਿੰਨ ਬੰਦਿਆਂ ਨੇ ਕਹਿਤਾ ਵੀ ਪੰਚ ਸਾਥ ਨਹੀਂ ਦਿੰਦੇ, ਜਦ ਕਿ ਸਾਨੂੰ ਕਿਸੇ ਕੰਮ 'ਚ ਬੁਲਾਇਆ ਹੀ ਨਹੀਂ ਗਿਆ ਪੰਚਾਂ ਨੂੰ। ਦੇਖੋ, ਗਲੀ ਬਣਾਈ ਆਪਾਂ ਸਰਪੰਚ ਸਾਹਿਬ ਨੇ ਆਪਣੇ ਘਰ ਦੇ ਨਜ਼ਦੀਕ, ਸਾਨੂੰ ਬੁਲਾਉਂਦੇ, ਪੰਚਾਂ ਨੂੰ ਬੁਲਾਵੇ। ਇਹਨਾਂ ਨੇ ਗ੍ਰਾਮ ਸਭਾ ਸੱਦੀ ਆ ਜੀ, ਪੰਚਾਂ ਨੂੰ ਸੁਨੇਹਾ ਤੱਕ ਨਹੀਂ ਦਿੱਤਾ ਜੀ, ਠੀਕ ਹੈ ਜੀ। ਸਾਡੇ ਖਿਲਾਫ ਬੈਠ ਕੇ ਏਜੰਡੇ ਕੱਢੀ ਜਾਂਦੇ ਆ ਜੀ, ਇਹ ਪੰਚ ਹਾਜ਼ਰ ਨਹੀਂ ਹੁੰਦੇ, ਜਦ ਕਿ ਸਾਨੂੰ ਦਿਖਾਵੇ ਤਾਂ ਸਹੀ, ਰਜਿਸਟਰ ਦਿਖਾਓ ਕਾਰਵਾਈ ਵਾਲਾ ਵੀ ਉਹਦੇ 'ਚ ਮਤੇ ਪਏ ਹੋਏ ਆ, ਨਹੀਂ ਪਏ ਹੋਏ, ਪਿੰਡ ਨੂੰ ਦਿਖਾ ਦੇਣ।
ਹਾਂ, ਤੇ ਜ਼ਰੂਰ ਪੰਚ ਸਾਹਿਬ ਨੇ ਜਿਸ ਤਰ੍ਹਾਂ ਗੱਲ ਆਖੀ ਹੈ ਕਿ ਪਿੰਡ ਦੇ ਵਿੱਚ ਜਦੋਂ ਵੀ ਕੋਈ ਵਿਕਾਸ ਦਾ ਕੰਮ ਹੁੰਦਾ ਹੈ ਤੇ ਇਹਨਾਂ ਨੂੰ ਸੱਦਿਆ ਵੀ ਨਹੀਂ ਜਾਂਦਾ। ਸਾਡੇ ਨਾਲ ਬਾਬਾ ਜੀ ਨੇ। ਬਾਬਾ ਜੀ, ਤੁਸੀਂ ਦੱਸੋ, ਕੀ ਕਹਿਣਾ ਚਾਹੁੰਦੇ ਹੋ ਪਿੰਡ ਦੇ ਵਿਕਾਸ ਨੂੰ ਲੈ ਕੇ, ਕਿਉਂਕਿ ਐਡੀ ਐਡੀ ਬੜੀ ਗੱਲ ਨਹੀਂ ਹੈ। ਤੁਸੀਂ ਪੰਚ ਹੋ, ਪਹਿਲਾਂ ਤੇ ਦੱਸੋ, ਤੁਸੀਂ ਵੀ ਸਸਪੈਂਡ ਹੋ ਜਾਂ ਹਾਜ਼ਰ ਹੋ?
ਜਤਿੰਦਰ ਸਿੰਘ ਜੀ, ਮੌਜੂਦਾ ਪੰਚ, ਤੇ 2-3 ਸਾਲਾਂ ਤੋਂ ਪਿੰਡ ਦਾ ਮਸਲਾ ਇੱਥੇ ਪਾਣੀ ਦਾ ਹੀ ਹੈ। ਹਾਂਜੀ, ਪਹਿਲਾਂ ਇਹ ਪਾਣੀ ਸੀਗਾ ਗਲੀਆਂ ਦੇ ਵਿੱਚ ਖੜਾ ਸੀਗਾ, ਗਲੀਆਂ ਉੱਚੀਆਂ ਕਰਤੀਆਂ, ਇਹ ਪਾਣੀ ਆ ਕੇ ਸੜਕ ਤੇ ਖੜ ਗਿਆ। ਸ਼ਾਮ ਟਾਈਮ ਇੱਥੇ ਟਿਊਸ਼ਨ ਵਾਲੇ ਬੱਚੇ ਵੀ ਆਉਂਦੇ ਆ। ਮੇਰੇ ਮਾਤਾ ਜੀ, ਮੇਰੇ ਪਿਤਾ ਜੀ ਇਸ ਪਾਣੀ ਦੇ, ਦੂਸ਼ਿਤ ਪਾਣੀ ਦੇ ਕਾਰਨ ਉਹਨਾਂ ਦੀ ਡੈਥ ਹੋਈ ਹੈ ਪਿਛਲੇ 2 ਸਾਲ ਪਹਿਲਾਂ।
ਹੋਰ ਵੀ ਇੱਥੇ ਸਾਬਕਾ ਸਰਪੰਚ ਨੇ ਸਰਦਾਰ ਹਰੀ ਸਿੰਘ ਜੀ, ਉਹਨਾਂ ਦੇ ਵੀ ਇਸ ਟਾਈਮ ਬਿਮਾਰੀ ਦੇ ਨਾਲ ਜੂਝ ਰਹੇ ਨੇ ਉਹ, ਉਹਨਾਂ ਦੇ ਘਰ ਦੇ ਅੱਗੇ ਪਾਣੀ ਖੜਾ ਆ। ਹੋਰ ਵੀ ਇੱਥੇ ਬਹੁਤ ਸਾਰੇ ਲੋਕ ਬਿਮਾਰ ਹੋਏ ਨੇ ਇਸ ਦੇ ਨਾਲ। ਤੇ ਸਾਡਾ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਇਸ ਦਾ ਜਲਦੀ ਤੋਂ ਜਲਦੀ ਜੋ ਵੀ ਹੈ ਇਹਦੀ ਕਾਰਵਾਈ ਕਰੀ ਜਾਵੇ। ਪਾਣੀ ਹੈ ਜੋ ਇਹ ਜੋ ਸਰਪੰਚ ਕਹਿ ਰਿਹਾ ਵੀ ਅਸੀਂ ਪਾਣੀ ਦਾ ਜੋ ਵੀ ਪਾਣੀ ਅਸੀਂ ਉਧਰ ਗੇਰਨਾ ਆ 1.5 ਕਿਲੋਮੀਟਰ ਦੇ, ਉਹ ਇਸ ਦਾ ਨਿਕਾਸ ਨਹੀਂ ਹੈਗਾ। ਪਹਿਲਾਂ ਇਹ ਪਾਈਪ ਲਾਈਨ ਖੋਲੀ ਜਾਵੇ, ਟੋਬੇ ਦੇ ਵਿੱਚ ਪਾਣੀ ਗਿਰਦਾ ਹੋ ਜੇ, ਇਹ ਪਾਣੀ ਇੱਥੇ ਖੜੂਗਾ ਹੀ ਨਹੀਂ।
ਬਾਬਾ ਜੀ, ਤੁਹਾਡੀ ਗੱਲ ਸਹੀ ਹੈ ਵੀ ਪਹਿਲਾਂ ਤਾਂ ਸਮੱਸਿਆ ਦਾ ਹੱਲ ਹੋਣਾ ਚਾਹੀਦਾ। ਮੈਨੂੰ ਤਾਂ ਸੋਚਦਾ ਸੀਗਾ ਵੀ 2-4 ਮਹੀਨੇ ਤੋਂ, ਤੁਸੀਂ ਦੱਸ ਰਹੇ ਵੀ 2 ਸਾਲ ਤੋਂ ਪਾਣੀ ਖੜਾ ਇੱਥੇ।
2 ਸਾਲ ਤੋਂ ਵੀ ਵੱਧ ਸਮੇਂ ਦਾ ਪਾਣੀ ਖੜਾ ਹੈ ਜੀ।
ਹੈਰਾਨ ਆ ਬਈ ਮੈਂ ਤਾਂ, ਸ਼ਾਇਦ ਮੈਨੂੰ ਲੱਗਦਾ ਸ਼ਾਇਦ ਪੰਜਾਬ ਦੀ ਪਹਿਲੀ ਪੰਚਾਇਤ ਹੋਣੀ ਜਿਹੜੀ ਪਿਛਲੇ 2 ਸਾਲ ਦੇ ਵਿੱਚ ਇਹ ਪਾਣੀ ਨਹੀਂ ਖੜਾ, ਪਾਣੀ ਜੋ ਖੜਾ ਹੈ ਇਹਨੂੰ ਨਹੀਂ ਸਹੀ ਕਰਾ ਸਕੇ। ਤੇ ਤੁਹਾਨੂੰ ਗੱਲਬਾਤ ਇੱਕ ਹੋਰ ਭਾਈ ਸਾਹਿਬ ਨਾਲ ਕਰਦੇ ਆਂ, ਸਾਬਕਾ ਸਰਪੰਚ ਦੇ ਪਰਿਵਾਰਿਕ ਮੈਂਬਰ ਨੇ, ਜਦੋਂ ਉਹਨਾਂ ਦਾ ਪਰਿਵਾਰ ਇਸ ਪਾਣੀ ਚੋਂ ਲੰਘ ਕੇ ਜਾਂਦਾ ਸੀਗਾ ਤੇ ਉਹ ਖੁਦ ਬਿਮਾਰ ਹੈ। ਭਾਜੀ, ਆਪਣਾ ਨਾਮ ਕੀ ਹੈ?
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ। ਤੇ ਜਦੋਂ ਆਪਾਂ ਸਰ ਪੁਰਾਣੇ ਮੇਰੇ ਮਾਤਾ ਜੀ ਸਰਪੰਚ ਸੀਗੇ, ਉਸ ਟਾਈਮ ਪਾਣੀ ਗਲੀਆਂ ਦੇ ਵਿੱਚ ਸੀਗਾ, ਜਿਹੜੀਆਂ ਕਿ ਗਲੀਆਂ ਜਦੋਂ ਉੱਚੀਆਂ ਹੋ ਗਈਆਂ, ਪਾਣੀ ਗਲੀਆਂ ਦੇ ਵਿੱਚ 1.5-1.5 ਫੁੱਟ ਪਾਣੀ ਹੁੰਦਾ ਸੀਗਾ। ਤੇ ਗਲੀਆਂ ਉੱਚੀਆਂ ਹੋਣ ਕਾਰਨ ਅਸੀਂ ਪਾਈਪਲਾਈਨ ਦੀ ਜਿਹੜੀ ਹੈਗੀ ਆ ਸਫਾਈ ਵੀ ਕਰਵਾਈ ਆ। 3 ਸਾਲ ਦੇ ਵਿੱਚ ਅਸੀਂ 3 ਵਾਰੀ ਮਸ਼ੀਨ ਬੁਲਾ ਕੇ ਸਫਾਈ ਕਰਵਾਈ ਹੈ, ਜਿਹੜੀ ਕਿ ਪਾਈਪਲਾਈਨ ਉਦੋਂ ਚੱਲਦੀ ਸੀਗੀ। ਉਸ ਤੋਂ ਬਾਅਦ ਪਾਣੀ ਜਦੋਂ ਪੰਚਾਇਤ ਨਵੀਂ ਆਈ ਹੈ, ਇਹਨਾਂ ਵੱਲੋਂ ਹੁਣ ਤੱਕ ਜਦੋਂ ਦੀ ਪੰਚਾਇਤ ਬਣੀ ਹੈ ਇੱਕ ਵਾਰੀ ਵੀ ਪਾਈਪਲਾਈਨ ਦੀ ਸਫਾਈ ਨਹੀਂ ਕਰਵਾਈ ਗਈ। ਤੇ ਉਦੋਂ ਗ੍ਰਾਂਟ ਇਹਨਾਂ ਕੋਲੇ ਹੁਣ ਕਹਿੰਦੇ ਸੀ ਆਈ ਨਹੀਂ, ਬਟ ਹੁਣ ਪਹਿਲੀ ਇੰਸਟਾਲਮੈਂਟ ਜੋ ਤਕਰੀਬਨ 22 ਲੱਖ ਰੁਪਏ ਦੱਸੀ ਜਾ ਰਹੀ ਹੈ ਪੰਚਾਇਤ ਮੈਂਬਰਾਂ ਵੱਲੋਂ। ਤੇ ਹੁਣ ਮਸਲਾ ਕੀ ਹੈ ਕਿ ਜਿਹੜਾ ਥਾਪਰ ਮਾਡਲ ਦਾ ਬਣਾਇਆ ਗਿਆ ਸੀ ਉਹ ਪੁਰਾਣੇ ਟੋਬੇ ਦੇ ਵਿੱਚ ਬਣਿਆ ਸੀਗਾ, ਪਰ ਪੰਚਾਇਤ ਵੱਲੋਂ ਕਿਹਾ ਜਾ ਰਿਹਾ ਕਿ ਉਹ 1.5 ਕਿਲੋਮੀਟਰ ਦੂਰ ਪੰਚਾਇਤੀ ਜ਼ਮੀਨ ਦੇ ਵਿੱਚ ਇਹ ਪਾਈਪਲਾਈਨ ਪਾਈ ਜਾਵੇ ਤੇ ਜਿਹੜਾ ਪਾਣੀ ਹੈਗਾ ਉੱਥੇ ਲਿਜਾਇਆ ਜਾਵੇ। ਜਦ ਕਿ ਪਹਿਲਾਂ ਟੈਂਪਰੇਰੀ ਤੌਰ ਤੇ ਜਿਹੜਾ ਪਾਣੀ ਖੜਾ ਹੈਗਾ ਇਹਦਾ ਹੱਲ ਹੋਣਾ ਚਾਹੀਦਾ, ਜਿਹਦੇ ਨਾਲ ਕਿ ਸਾਰੇ ਜਿੰਨੇ ਤੁਸੀਂ ਦੇਖੋਗੇ ਘਰਾਂ ਦੇ ਵਿੱਚ ਤਕਰੀਬਨ 1 ਤੋਂ 2 ਮੈਂਬਰ ਸਾਰਿਆਂ ਦੇ ਬਿਮਾਰ ਨੇ, ਜਿਹਦਾ ਕਿ ਕੋਈ ਸੋਲਿਊਸ਼ਨ ਨਹੀਂ ਕਰ ਰਹੇ। ਪਹਿਲਾਂ ਕੀ ਹੁੰਦਾ ਸੀਗਾ, ਅਲੱਗ-ਅਲੱਗ ਜਗ੍ਹਾ ਤੇ ਪਾਣੀ ਖੇਤਾਂ ਨੂੰ ਵੀ ਲਗਾਇਆ ਜਾਂਦਾ ਸੀਗਾ ਕਿ ਪਾਣੀ ਜਿਹੜਾ ਹੈਗਾ ਟੈਂਪਰੇਰੀ ਤੌਰ ਤੇ ਜ਼ਮੀਨਾਂ ਨੂੰ ਲਗਾਇਆ ਜਾਵੇ ਤਾਂ ਕਿ ਪਾਣੀ ਖੜਦਾ ਨਹੀਂ ਸੀਗਾ। ਤੇ ਹੁਣ ਤਾਂ ਜਦੋਂ ਦੀ ਸਰਕਾਰ ਬਣੇ ਹੈਗੇ ਆ, ਨਵੀਂ ਪੰਚਾਇਤ ਬਣੀ ਹੈਗੀ ਆ, ਇੱਕ ਵਾਰੀ ਵੀ ਇਹਨਾਂ ਵੱਲੋਂ ਕੋਈ ਵੀ ਇਦਾਂ ਦਾ ਕਾਰਜ ਨਹੀਂ ਕਰਿਆ ਗਿਆ ਕਿ ਮਸ਼ੀਨ ਬੁਲਾ ਕੇ ਇੱਕ ਵਾਰੀ ਪਾਈਪਲਾਈਨ ਦੀ ਸਫਾਈ ਕਰਾਈ ਜਾਵੇ, ਤਾਂ ਕਿ ਥਾਪਰ ਮਾਡਲ ਤਾਂ ਇੱਕ ਜਾਂ 15 ਦਿਨ ਦਾ 20 ਦਿਨ ਦਾ ਤਾਂ ਹੈ ਨਹੀਂ, ਘੱਟੋ ਘੱਟ 3 ਤੋਂ 4 ਮਹੀਨੇ 5 ਮਹੀਨੇ ਵੀ ਲੱਗ ਸਕਦੇ ਨੇ, ਤਾਂ ਕਿ ਪਾਣੀ ਤੋਂ ਜਿਹੜਾ ਹੈਗਾ ਲੋਕਾਂ ਨੂੰ ਸਾਫ਼ ਮੁਹੱਈਆ ਕਰਾਇਆ ਜਾਵੇ। ਪਰੰਤੂ ਹੁਣ ਕੋਈ ਵੀ ਇਹਨਾਂ ਵੱਲੋਂ ਕਾਰਜ ਨਹੀਂ ਕੀਤਾ ਜਾ ਰਿਹਾ।
ਤੁਸੀਂ ਕੀ ਅਪੀਲ ਕੀ ਕਰਦੇ ਹੋ ਅਨਮੋਲ ਗਗਨਮਾਨ ਮੈਡਮ ਨੂੰ, ਕਿਉਂਕਿ ਐਡਾ ਮੁੱਦਾ ਹੈ ਨਹੀਂ ਜਿੱਡਾ ਲੱਗਦਾ ਹੈ। ਜੇ ਕੰਮ ਕਰਨੇ ਵਾਲਾ ਹੋਵੇ ਤਾਂ ਘੰਟੇ 2 ਘੰਟੇ 4 ਘੰਟੇ 'ਚ ਪਾਣੀ ਸਾਫ਼ ਕੀਤਾ ਜਾ ਸਕਦਾ ਹੈ।
ਸਰ, ਜਿਵੇਂ ਕਿ ਸਰਪੰਚ ਸਾਹਿਬ ਨੂੰ ਅਸੀਂ ਵੀ ਦੋ ਤਿੰਨ ਵਾਰੀ ਤਾਂ ਚਾਰ ਵਾਰੀ ਮੈਂ ਵੀ ਕਹਿ ਚੁੱਕਿਆ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਪੰਚ ਸਾਡੇ ਸਾਥ ਨਹੀਂ ਦਿੰਦੇ, ਜਦ ਕਿ ਪੰਚਾਂ ਵੱਲੋਂ ਕਿਹਾ ਜਾ ਰਿਹਾ ਵੀ ਅਸੀਂ ਲੋਹੜੀ ਤੋਂ ਪਹਿਲਾਂ ਵੀ ਇੱਕ ਮਤਾ ਪਾਇਆ ਜਿਹਦੇ ਉੱਤੇ ਸਾਈਨ ਮੌਜੂਦਾ ਕੀਤੇ ਹੋਏ ਸਾਰੇ ਪੰਚਾਂ ਨੇ, ਪਰ ਪੰਚਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਕੱਲ ਸਾਨੂੰ ਸਾਰੀ ਪੰਚਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ, ਪਰ ਸਰਪੰਚ ਸਾਹਿਬ ਵੱਲੋਂ ਕੋਈ ਵੀ ਜਿਹੜਾ ਪਾਣੀ ਨੂੰ ਕਢਾਉਣ ਦੇ ਲਈ ਕੋਈ ਵੀ ਕਾਰਜ ਨਹੀਂ ਕੀਤਾ ਜਾ ਰਿਹਾ।
ਇੱਥੇ ਇੱਕ ਵੱਡੀ ਗੱਲ ਇਹ ਵੀ ਸਾਹਮਣੇ ਆਉਂਦੀ ਹੈ ਕਿ ਜੇਕਰ ਇਹ ਪਾਣੀ ਇੱਥੇ ਖੜਾ ਹੈ ਤਾਂ ਕਿਆ ਪੰਚਾਂ ਨੂੰ ਸਸਪੈਂਡ ਕਰਨ ਦੇ ਨਾਲ ਇਹ ਪਾਣੀ ਜਿਹੜਾ ਹੈ ਉਹ ਠੀਕ ਹੋ ਜਾਊਗਾ, ਇਹਦਾ ਲੈਵਲ ਠੀਕ ਹੋ ਜਾਊਗਾ ਜਾਂ ਇੱਥੇ ਪਾਈਪਾਂ ਸੀਵਰੇਜ ਸਾਫ਼ ਹੋ ਜਾਊਗੀਆਂ? ਕਿਉਂਕਿ ਕੰਮ ਤਾਂ ਕਰਨਾ ਹੀ ਪੈਣਾ। ਮਾਤਾ ਜੀ ਵੀ ਨੇ, ਮਾਤਾ ਜੀ ਵੀ ਗੰਦੇ ਪਾਣੀ ਚੋਂ ਲੰਘ ਕੇ ਆਏ ਆ। ਕੀ ਕਹਿਣਾ ਚਾਹੁੰਦੇ ਹੋ ਆਂਟੀ, ਗੰਦੇ ਪਾਣੀ ਚੋਂ ਲੰਘ ਕੇ ਆਏ ਆ ਤੁਸੀਂ?
ਹੋਰ ਅਸੀਂ ਤਾਂ ਵੀ ਬਿਮਾਰ ਆ ਜੀ ਅੱਧੇ, ਸ਼ੂਗਰ ਦੀ ਮਰੀਜ਼ ਹੈ ਜੀ ਮੈਂ। ਹੋਰ ਹਟਾ ਮੈਂ ਕਾਢਾ ਆਂਦੇ ਫਿਰ ਉੱਥੇ ਪਾਣੀ ਖੜਾ ਆ, ਪਿੱਛੇ ਸਾਰਾ ਪਾਣੀ ਅੰਦਰ ਹੀ ਆਉਂਦਾ।
ਤੁਹਾਡੇ ਪਿੰਡ 'ਚ ਸਭ ਤੋਂ ਵੱਧ ਅਨਮੋਲ ਗਗਨਮਾਨ ਮੈਡਮ ਆਏ ਆ, ਕਿਆ ਉਹਨਾਂ ਨੂੰ ਤੁਸੀਂ ਕਿਹਾ ਨਹੀਂ ਉਸ ਵਕਤ?
ਕਿਹਾ ਤਾਂ ਜੀ, ਸਭ ਨੂੰ ਕਿਹਾ ਹੈ।
ਕਿਆ ਕਹਿੰਦੇ ਜੀ?
ਬੇ ਪਾਣੀ ਦਾ ਹੱਲ ਹੋਣਾ ਚਾਹੀਦਾ।
ਨਹੀਂ, ਫਿਰ ਉਹ ਕਿਆ ਕਹਿੰਦੇ?
ਉਹ ਕਹਿੰਦੇ ਕਰਾਉਂਗਾ ਕਰਾਉਂਗਾ, ਇਸਨੇ ਕਹਾ।
ਹੁਣ ਤਾਂ ਉਹਨਾਂ ਦਾ 4 ਸਾਲ ਹੋ ਗਏ, ਜਾਣੇ ਵਾਲਾ ਟਾਈਮ ਹੋ ਗਿਆ, ਫਿਰ ਹੁਣ ਨਹੀਂ ਹੋਇਆ ਤਾਂ ਕਦੋਂ ਹੋਊਗਾ?
ਹੋਰ।
ਸਾਡੇ ਨਾਲ ਪਿੰਡ ਦੇ ਸਾਬਕਾ ਸਰਪੰਚ ਜੀ ਵੀ ਹੈ। ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਸਾਬਕਾ ਸਰਪੰਚ ਰਹਿ ਚੁੱਕੇ ਹੋ, ਕਦੇ ਅਜਿਹੇ ਹਾਲਾਤ ਦੇਖੇ ਪਿੰਡ ਦੇ?
ਜੀ, ਇਹੋ ਜਿਹੇ ਹਾਲਾਤ ਸਾਡੇ ਗਲੀਆਂ ਦੇ ਸੀਗੇ ਪਹਿਲਾਂ ਤੋਂ। ਉਸ ਤੋਂ ਬਾਅਦ ਜਦੋਂ ਅਸੀਂ ਸਰਪੰਚ ਬਣੇ, ਅਸੀਂ ਸਭ ਤੋਂ ਸਾਰੇ ਕੰਮ ਛੱਡ ਕੇ ਪਹਿਲਾਂ ਇਹ ਮਸਲਾ ਹੱਲ ਕੀਤਾ ਕਿ ਸਭ ਤੋਂ ਵੱਡੀ ਮਤਲਬ ਪ੍ਰੋਬਲਮ ਇਹ ਜਿਹੜੀ ਹੱਲ ਹੋ ਜਾਵੇ। ਤਾਂ ਫਿਰ ਇਸ ਕਰਕੇ ਫਿਰ ਇਹ ਭਾਵੇਂ ਪੱਲੇ ਤੋਂ ਵੀ ਮੇਰੇ ਬੇਟੇ ਨੇ ਪੈਸੇ ਖਰਚ ਖੁਰਚ ਕੇ ਕੀਤਾ ਵੀ ਕੋਈ ਨਹੀਂ ਮੰਮੀ, ਆਪਣਾ ਸਾਡਾ ਪਿੰਡ ਦਾ ਕੰਮ ਹੋ ਜਾਊਗਾ। ਔਰ ਫਿਰ ਵੀ ਉਸ ਟਾਈਮ ਜਿਹੜੇ ਦੂਸਰੀ ਪਾਰਟੀ ਦੇ ਨਾ, ਉਹ ਕਹਿ ਰਹੇ ਸੀਗੇ, ਕਹਿੰਦੇ ਆਪਣੀਆਂ ਗਲੀਆਂ ਸਫਾਈ ਕਰਾ ਲਈ, ਆਪਣੇ ਚੌਂਕ ਸਫਾਈ ਕਰਾ ਲਏ, ਆਪਣੇ ਵੱਡੇ ਉੱਚੇ ਕਰਾ ਲਿੱਤੇ, ਮਤਲਬ ਇਸ ਤਰ੍ਹਾਂ ਐਂਟੀ ਚੱਲਦੇ ਰਹੇ। ਕੋਈ ਗੱਲ ਨਹੀਂ, ਅਸੀਂ ਕਿਹਾ ਜੇ ਕੋਈ ਮਰਜ਼ੀ ਕਹੀ ਜਾਵੇ। ਹੁਣ ਸਾਡੇ ਬਿਲਕੁਲ ਗੇਟ ਦੇ ਸਾਹਮਣੇ ਪਾਣੀ ਖੜਾ ਹੈ, ਬਹੁਤ ਜ਼ਿਆਦਾ ਪ੍ਰੋਬਲਮ ਹੈ। ਮੇਰੇ ਹਸਬੈਂਡ ਵੀ ਬਹੁਤ ਜ਼ਿਆਦਾ 2-3 ਮਹੀਨੇ ਤੋਂ ਬਹੁਤ ਜ਼ਿਆਦਾ ਬਿਮਾਰ ਹੈਗੇ ਹਨ, ਫੋਰਟਿਸ 'ਚ ਇਲਾਜ ਚੱਲ ਰਿਹਾ ਹੈ। ਇਹ ਸਾਰਾ ਇਨਫੈਕਸ਼ਨ ਹੋ ਰਿਹਾ ਹੈ। ਜਲਦੀ ਤੋਂ ਜਲਦੀ ਇਸ ਦਾ ਮਸਲਾ ਹੱਲ ਕੀਤਾ ਜਾਵੇ, ਇਹੀ ਬੇਨਤੀ ਕਰਦੇ ਹਾਂ ਜੀ।
ਤੇ ਜ਼ਰੂਰ ਜਿਸ ਤਰ੍ਹਾਂ ਮਾਤਾ ਜੀ ਨੇ ਕਿਹਾ ਵੀ ਭਾਈ ਹੁਣ ਤਾਂ ਜਦੋਂ ਸਾਬਕਾ ਸਰਪੰਚ ਸੀਗੇ ਇਹ, ਤੇ ਇਹਨਾਂ ਵੱਲੋਂ ਪਿੰਡ ਦੇ ਵਿੱਚ ਸਾਫ਼ ਸਫਾਈ ਦੇ ਕੰਮ ਕਾਫੀ ਕੀਤੇ ਗਏ। ਤੇ ਮੈਂ ਪਿੱਛੇ ਵੀ ਕਹਾਂਗਾ ਕਿ ਕੈਮਰਾਮੈਨ ਨੂੰ ਇੱਕ ਵਾਰ ਕੂੜੇ ਦੇ ਢੇਰ ਦਿਖਾਣ। ਮੈਨੂੰ ਲੱਗਦਾ ਸ਼ਾਇਦ ਪਹਿਲਾ ਪਿੰਡ ਹੋਣਾ ਜਿੱਥੇ ਕਿ ਕੂੜੇ ਦੇ ਢੇਰ ਲੱਗੇ ਪਏ ਆ, ਗਲੀਆਂ ਬਣੀਆਂ ਨਹੀਂ ਹੋਈਆਂ ਤੇ ਟੁੱਟੀਆਂ ਹੋਈਆਂ ਸੜਕਾਂ ਪਈਆਂ। ਤੇ ਪਿੰਡ ਮੈਨੂੰ ਤਾਂ ਸਮਝ ਨਹੀਂ ਆਉਂਦਾ ਵੀ ਜਦੋਂ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਜਿਹੜੀਆਂ ਸੱਥਾਂ ਪਿੰਡਾਂ ਤੋਂ ਚੱਲਣਗੀਆਂ, ਪਿੰਡਾਂ ਦੇ ਵਿੱਚ ਕੰਮ ਹੋਣਗੇ, ਅਤੇ ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ, ਉਹੀ ਆਮ ਆਦਮੀ ਪਾਰਟੀ ਦੇ ਵਰਕਰ ਨੇ, ਉਹ ਆਗੂਆਂ ਤੇ ਹੀ ਇਲਜ਼ਾਮ ਲਗਾ ਰਹੇ ਨੇ ਕਿ ਪਿੰਡ ਦੇ ਵਿੱਚ ਕੰਮ ਨਹੀਂ ਹੋ ਰਿਹਾ। ਤੇ ਸਭ ਤੋਂ ਪਹਿਲਾਂ ਸਾਬਕਾ ਮੰਤਰੀ ਮੈਡਮ ਅਨਮੋਲ ਗਗਨ ਮਾਨ ਨੂੰ ਇੱਕ ਰਿਕੁਐਸਟ ਹੈ ਕਿ ਪਿੰਡ ਦੇ ਵਿੱਚ ਜੋ ਨਰਕ ਬਣੀ ਹੋਈ ਸੜਕ ਹੈ, ਇਸ ਦਾ ਹੱਲ ਕਰਵਾਇਆ ਜਾਵੇ ਤਾਂ ਕਿ ਕਿਸੇ ਨੂੰ ਬਿਮਾਰੀ ਆਪਣੀ ਚਪੇਟ ਵਿੱਚ ਨਾ ਲੈ ਸਕੇ। ਤੇ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਪਿੰਡ ਦੀ ਸਰਪੰਚ ਦੇ ਨਾਲ ਕਿ ਆਖਰ ਕਿਉਂ ਉਹਨਾਂ ਵੱਲੋਂ ਪਿੰਡ ਦੇ ਵਿਕਾਸ ਦੇ ਵਿੱਚ ਰੁਕਾਵਟ ਪਾਈ ਜਾਂਦੀ ਹੈ ਤੇ ਜੋ ਪਿੰਡ ਦੇ ਪੰਚ ਨੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਤੇ ਕਿਉਂ ਆਪਣੀ ਪੰਚਾਇਤ ਨਾਲ ਵੀ ਉਹ ਨਹੀਂ ਖੜੇ।
ਮੇਰਾ ਨਾਮ ਜਸਪ੍ਰੀਤ ਕੌਰ ਹੈ ਜੀ, ਮੈਂ ਝਿੰਗੜਾਂ ਕਲਾਂ ਤੋਂ ਸਰਪੰਚ
ਤੁਹਾਡੇ ਪਿੰਡ ਦੇ ਵਿੱਚ ਅੱਜ ਕਾਫੀ ਲੋਕ ਕਹਿ ਰਹੇ ਸੀਗੇ ਕਿ ਪਾਣੀ ਦਾ ਜਿਹੜਾ ਗੰਦਾ ਪਾਣੀ ਉਹ ਗਲੀਆਂ 'ਚ ਖੜਾ ਹੈ ਜੀ ਤੇ ਕੂੜੇ ਦੇ ਢੇਰ ਲੱਗੇ ਹੋਏ ਆ, ਕੀ ਕਹਿਣਾ ਚਾਹੁੰਦੇ ਹੋ ਉਸ ਬਾਰੇ?
ਹਾਂ। ਸਰ, ਇਹ ਜਿਹੜਾ ਪਾਣੀ ਦਾ ਮਸਲਾ ਹੈ, ਇਹ ਸਾਡਾ ਕੋਈ ਅੱਜ ਦਾ ਮਸਲਾ ਨਹੀਂ ਹੈ। ਇਹ ਬਹੁਤ ਮਤਲਬ 12 13 ਸਾਲ, 14 ਸਾਲ ਤੋਂ ਕਹਿ ਸਕਦੇ ਹਾਂ ਵੀ ਇਹ ਮਸਲਾ ਜਿਹੜਾ ਹੈਗਾ ਚੱਲ ਰਿਹਾ। ਸਮੇਂ-ਸਮੇਂ ਦੇ ਪੰਚਾਇਤਾਂ ਆਉਂਦੀਆਂ ਰਹੀਆਂ, ਉਹਨੂੰ ਛੱਪੜ ਦੀ ਸਫਾਈ ਕਰਾ ਦੇਣੀ ਤੇ ਮੁੜ ਕੇ ਪਾਣੀ ਫੇਰ ਉਸੇ ਤਰ੍ਹਾਂ ਗਲੀਆਂ ਨਾਲੀਆਂ ਵਿੱਚ ਭਰ ਜਾਂਦਾ, ਛੱਪੜ ਓਵਰਫਲੋ ਹੋ ਜਾਂਦਾ। ਤੇ ਅੱਜ ਤੱਕ ਕਿਸੇ ਨੇ ਇਹਦਾ ਕੋਈ ਪਰਮਾਨੈਂਟ ਸੋਲੂਸ਼ਨ ਸੋਚਣ ਦੀ ਕੋਸ਼ਿਸ਼ ਨਹੀਂ ਕਰੀ। ਤੇ ਇਹ ਜੇ ਆਪਾਂ ਇਹਦਾ ਹੁਣ ਵੀ ਅਸੀਂ ਵੀ ਇਹਦਾ ਪਰਮਾਨੈਂਟ ਕੋਈ ਸੋਲੂਸ਼ਨ ਨਹੀਂ ਲੱਭਦੇ ਤਾਂ ਇਹ ਸਮੱਸਿਆ ਇਉਂ ਦੀ ਤਿਉਂ ਹੀ ਰਹੇਗੀ, ਕਿਉਂਕਿ ਪਾਣੀ ਜਿਹੜਾ ਹੈਗਾ ਸਾਡੇ ਪਿੰਡ ਦੇ ਉਹ ਛੱਪੜ ਦੇ ਵਿੱਚੋਂ ਓਵਰਫਲੋ ਹੈ ਜਿਹੜਾ ਉਹਦਾ, ਜਾਂ ਨਿਕਾਸੀ ਕਹਿ ਲਓ, ਉਹ ਕੋਈ ਵੀ ਨਹੀਂ ਹੈ। ਤੇ ਸਾਡੀ ਪੂਰੀ ਕੋਸ਼ਿਸ਼ ਜਾਰੀ ਹੈ ਕਿ ਅਸੀਂ ਇਸ ਛੱਪੜ ਦਾ ਜਿਹੜਾ ਹੈਗਾ ਓਵਰਫਲੋ ਤੇ ਇਹਦਾ ਪਾਣੀ, ਉਹਨੂੰ ਅਸੀਂ ਇਹਦੀ ਨਿਕਾਸੀ ਦਾ ਪ੍ਰਬੰਧ ਕਰੀਏ ਤੇ ਪਰਮਾਨੈਂਟ ਪ੍ਰਬੰਧ ਕਰੀਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਦੇ ਵੀ ਇਹ ਜਿਹੜਾ ਪਾਣੀ ਆ, ਗੰਦਾ ਪਾਣੀ, ਇਹ ਗਲੀਆਂ ਨਾਲੀਆਂ 'ਚ ਆਪਾਂ ਨੂੰ ਖੜਿਆ ਨਾ ਮਿਲੇ।
ਮੈਡਮ, ਉੱਥੇ ਇੱਕ ਟਿਊਸ਼ਨ ਸੈਂਟਰ ਹੈ ਤੇ 30-35 ਬੱਚੇ ਜਿਹੜੇ ਰੋਜ਼ ਆਉਂਦੇ ਆ ਤੇ ਕਹਿ ਰਹੇ ਆ ਕਿ ਲੋਕ ਕਾਫੀ ਬਿਮਾਰ ਵੀ ਹੋ ਰਹੇ ਨੇ, ਤੇ ਇਸ ਸਮੱਸਿਆ ਦਾ ਹੱਲ ਕਦੋਂ ਤੱਕ ਕੀਤਾ ਜਾ ਸਕਦਾ ਹੈ?
ਸਰ, ਇਹਦਾ ਅਸੀਂ ਪਰ ਟੈਂਪਰੇਰੀ ਹੱਲ ਜਿੱਥੋਂ ਵੀ ਜੋ ਸਾਤੇ ਪੋਸੀਬਲ ਹੁੰਦਾ ਸੀਗਾ, ਅਸੀਂ ਸਮੇਂ-ਸਮੇਂ ਤੇ ਕਰਦੇ ਆ ਰਹੇ ਹਾਂ। ਜਦੋਂ ਵੀ ਉੱਥੇ ਪਾਣੀ ਜ਼ਿਆਦਾ ਖੜਦਾ ਤਾਂ ਅਸੀਂ ਉਹਦਾ ਟੈਂਪਰੇਰੀ ਹੱਲ ਕਰ ਦਿੰਦੇ ਹਾਂ।
ਇਸ ਵਕਤ ਵੀ ਖੜਾ ਹੈ?
ਹਾਂਜੀ ਸਰ, ਹੁਣ ਵੀ ਖੜਾ ਤੇ ਹੁਣ ਵੀ ਇਹ ਬਹੁਤ ਜਲਦ 1-2 ਦਿਨ ਦੇ ਵਿੱਚ ਹੀ ਇਹ ਅਸੀਂ ਇਹਦਾ ਜਿਹੜਾ ਟੈਂਪਰੇਰੀ ਹੱਲ ਹੈ ਉਹ ਕਰਨ ਲੱਗੇ
ਹਾਂ। ਤੁਹਾਡੇ ਪਿੰਡ ਦੇ 4 ਪੰਚ ਹੈ ਜਿਹੜੇ ਸਸਪੈਂਡ ਕੀਤੇ ਗਏ ਨੇ ਤੇ ਉਹਨਾਂ 'ਚ ਰੋਸ਼ ਹੈ ਵੀ ਪਿੰਡ ਦੇ ਜੋ ਸਰਪੰਚ ਹੈ ਉਹਨਾਂ ਨੇ ਜਾਣਬੁੱਝ ਕੇ ਉਹਨਾਂ ਨੂੰ ਜਿਹੜਾ ਸਸਪੈਂਡ ਕਰਾਇਆ। ਕੀ ਮਾਮਲਾ ਮੈਡਮ?
ਸਰ,
ਕਿਉਂ ਪਿੰਡ ਦੇ ਜਿਹੜੀ ਪੰਚਾਇਤ ਹੈ ਨਾਲ ਉਹਨੂੰ ਲੈ ਕੇ ਨਹੀਂ ਚੱਲ ਸਕਦੀ?
ਸਰ, ਇਹ ਚੀਜ਼ ਚਲੋ ਮੈਂ ਕੈਮਰੇ ਦੇ ਮਾਧਿਅਮ ਨਾਲ ਕਹਿਣਾ ਚਾਹੁੰਦੀ ਹਾਂ ਵੀ ਇਹ ਚੀਜ਼ ਹੈ ਵੀ ਕੌਣ ਕਿਸੇ ਨੂੰ ਸਸਪੈਂਡ ਕਰਾਉਂਦਾ ਹੈ ਤੇ ਕੌਣ ਸਸਪੈਂਡ ਕਰਾ ਸਕਦਾ ਹੈ। ਆਪਣੀਆਂ ਨਲਾਇਕੀਆਂ ਕਾਰਨ ਜਾਂ ਆਪਣੇ ਕਾਰਨਾਂ ਕਰਕੇ ਇਹ ਜਿਹੜੀ ਨੌਬਤ ਹੈ, ਸਸਪੈਂਸ਼ਨ ਦੀ ਨੌਬਤ ਆਪਣੇ ਕਾਰਨਾਂ ਕਰਕੇ ਆਉਂਦੀ ਹੈ। ਜਿਸ ਦਿਨ ਤੋਂ ਮੈਂ ਸਰਪੰਚ ਬਣੀ ਹਾਂ, ਪਹਿਲੇ ਦਿਨ ਤੋਂ, ਉਸ ਦਿਨ ਤੋਂ ਹੀ ਮੇਰੀ ਜਿਹੜੀ ਇਹ ਚਾਰੇ ਮੈਂਬਰ ਸਾਹਿਬਾਨ ਨੇ, ਇਹਨਾਂ ਨੇ ਮੇਰਾ ਕਿਸੇ ਵੀ ਕਾਰਜ ਵਿੱਚ ਸਹਿਯੋਗ ਨਹੀਂ ਦਿੱਤਾ। ਤੇ ਮੇਰਾ ਜਿਹੜਾ ਮੇਨ ਮਸਲਾ ਹੈ ਉਹ ਪਾਣੀ ਦਾ ਹੈ, ਕਿਉਂਕਿ ਬਾਕੀ ਸਾਰੇ ਜਿਹੜੇ ਵਿਕਾਸ ਕਾਰਜ ਆ ਉਹ ਨਾਲ ਨਾਲ ਚੱਲਣਗੇ, ਪਰ ਮੇਨ ਮੁੱਦਾ ਅੱਜ ਪਿੰਡ ਦਾ ਜਿਹੜਾ ਹੈ ਉਹ ਗੰਦੇ ਪਾਣੀ ਦੀ ਨਿਕਾਸੀ ਦੀ ਸਮੱਸਿਆ ਬਣਿਆ ਹੋਇਆ। ਤੇ ਮੈਂ ਇਹ ਜਿਹੜਾ ਤੁਹਾਨੂੰ ਪਹਿਲਾਂ ਹੀ ਕਹਿ ਚੁੱਕੀ ਹਾਂ ਕਿ ਮੈਂ ਇਹਦਾ ਪੱਕਾ ਪਰਮਾਨੈਂਟ ਹੱਲ ਕਰਨ ਬਾਰੇ ਜਿਹੜੀ ਆ ਇਹਨਾਂ ਨਾਲ ਪੰਚ ਸਾਹਿਬਾਨ ਨਾਲ ਸ਼ੁਰੂ ਤੋਂ ਇਹਨਾਂ ਦੀ ਸਹਿਮਤੀ ਮੰਗਦੀ ਆ ਰਹੀ ਹਾਂ, ਪਰ ਇਹਨਾਂ ਨੇ ਮੈਨੂੰ ਪਾਣੀ ਦੇ ਜਿਹੜੇ ਹੈਗੇ ਪਰਮਾਨੈਂਟ ਹੱਲ ਦੀ ਕਦੇ ਵੀ ਸਹਿਮਤੀ ਨਹੀਂ ਦਿੱਤੀ।
ਤੇ ਇਹ ਸਹਿਮਤੀ ਨਾ ਦੇਣ ਕਾਰਨ ਜਿਹੜੀ ਹੈਗੀ ਆ ਇਹਨਾਂ ਦੀ ਸਸਪੈਂਸ਼ਨ ਇਹ ਬਣੀ ਆ, ਕਿਉਂਕਿ ਜਿੱਦਾਂ ਹੁਣ ਅੱਜ ਵੀ ਅਗਰ ਤੁਹਾਨੂੰ ਪਿੰਡ ਵਾਲਿਆਂ ਦੀ ਕੋਈ ਸ਼ਿਕਾਇਤ ਜਾਂਦੀ ਆ ਕਿ ਪਾਣੀ ਦਾ ਹੱਲ ਨਹੀਂ ਹੁੰਦਾ, ਤਾਂ ਅੱਜ ਅਸੀਂ ਟੈਂਪਰੇਰੀ ਹੱਲ ਕਰ ਦੇਣਾ, ਤੁਸੀਂ 10 ਦਿਨ ਬਾਅਦ, 5 ਦਿਨ ਬਾਅਦ ਪਿੰਡ ਫੇਰ ਵਿਜ਼ਿਟ ਕਰਿਓ, ਉਹ ਪਾਣੀ ਸੇਮ ਗਲੀਆਂ ਵਿੱਚ ਹੀ ਖੜਾ ਰਹੇਗਾ। ਪਰ ਅਸੀਂ ਆਪਣੇ ਵੱਲੋਂ ਲੋਕਾਂ ਨੂੰ ਪਰੇਸ਼ਾਨੀਆਂ ਚੋਂ ਕੱਢਣ ਲਈ ਟੈਂਪਰੇਰੀ ਹੱਲ ਕਰਾਂਗੇ, ਜ਼ਰੂਰ ਕਰਾਂਗੇ, ਪਰ ਇਹਦੇ ਪਰਮਾਨੈਂਟ ਹੱਲ ਵਾਸਤੇ ਮੇਰੀ ਪੁਰਜ਼ੋਰ ਜਿਹੜੀ ਹੈਗੀ ਆ ਕੋਸ਼ਿਸ਼ ਜਾਰੀ ਆ। ਕਾਗਜ਼ੀ ਪੱਤਰੀ ਮੇਰਾ ਕੰਮ ਜਿਹੜਾ ਹੈਗਾ ਉਹ ਸ਼ੁਰੂ ਹੋ ਚੁੱਕਿਆ ਤੇ ਇਹਦੇ ਕੰਮ ਦੇ ਵਿੱਚ ਦੇਰੀ ਹੋਣ ਦੀ ਕਾਰਨ ਹੀ ਮੇਰੇ ਪੰਚ ਸਾਹਿਬਾਨ ਨੇ ਕਿ ਜੇ ਅੱਜ ਤੋਂ ਪਹਿਲਾਂ ਇਹ ਸਾਲ ਪਹਿਲਾਂ ਮੈਨੂੰ ਇਸ ਚੀਜ਼ ਤੇ ਸਹਿਮਤੀ ਦੇ ਦਿੰਦੇ ਤਾਂ ਸ਼ਾਇਦ ਅੱਜ ਮੇਰੇ ਪਿੰਡ ਦੀ ਇਹ ਦਸ਼ਾ ਨਾ ਹੁੰਦੀ।
ਇੱਕ ਗੁਰੂ ਘਰ ਦੇ ਕੋਲ ਕੋਈ ਗਲੀ ਬਣ ਰਹੀ ਸੀਗੀ ਜਿੱਥੇ ਪੇਵਰ ਬਲਾਕ ਤੱਕ ਆ ਚੁੱਕੇ ਸੀਗੇ, ਪਿੰਡ ਦੇ ਲੋਕ ਕਹਿ ਰਹੇ ਨੇ ਪੇਵਰ ਬਲਾਕ ਤੱਕ ਉਦੋਂ ਚੱਕ ਲਏ ਗਏ, ਸਰਪੰਚ ਨੇ ਆਪਣੇ ਘਰ ਦੇ ਨੇੜੇ ਗਲੀ ਬਣਵਾ ਲਈ, ਕਾਰਨ ਕੀ ਸੀਗਾ ਜੀ?
ਸਰ, ਉਹ ਜਿਹੜੀ ਗਲੀ ਸੀਗੀ ਉਹ ਬਣਦੀਆਂ ਇਲੈਕਸ਼ਨ ਦੇ ਟਾਈਮ ਉਹ ਗਲੀਆਂ ਬਣ ਰਹੀਆਂ ਸੀਗੀਆਂ ਤੇ ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਉਹ ਗਲੀਆਂ ਦਾ ਜਿਹੜਾ ਕੰਮ ਰਾਤ ਨੂੰ ਰੋਕ ਦਿੱਤਾ ਗਿਆ। ਤੇ ਜਦੋਂ ਸਾਡੀ ਪੰਚਾਇਤ ਬਣੀ ਤਾਂ ਉਸ ਤੋਂ ਬਾਅਦ ਜਦੋਂ ਸਾਨੂੰ ਚਾਰਜ ਮਿਲਿਆ, ਉਹ ਤੋਂ ਬਾਅਦ ਇਹ ਅਸੀਂ ਜਿਹੜੀਆਂ ਗਲੀਆਂ ਨੇ ਆਪਾਂ ਬਣਾਉਣੀਆਂ ਸੀਗੀਆਂ। ਤੇ ਸਰ ਇਹ ਹੁਣ ਜਿਹੜਾ ਫੰਡ ਸੀ, ਉਹ ਗਲੀ ਜਿਹੜੀ ਹੈਗੀ ਆ ਉਹ ਬਹੁਤ ਵੱਡੀ ਆ, ਉਹ ਗਲੀ ਅਸੀਂ ਮਨਰੇਗਾ ਤੇ ਗ੍ਰਾਮ ਪੰਚਾਇਤ ਦੇ ਕਨਵਰਜੈਂਸ ਦੇ ਨਾਲ ਪਾਸ ਕਰਵਾਈ ਤੇ ਗਲੀ ਉਹ ਪਾਸ ਹੋ ਚੁੱਕੀ ਆ। ਤੇ ਰਹੀ ਜਿਹੜੀ ਪੇਵਰ ਦੀ ਗੱਲ ਹੈ, ਉਹ ਜੋ ਥੋੜ੍ਹੀ ਬਹੁਤੀ ਉੱਥੇ ਪੇਵਰ ਬਚਦੀ ਪਈ ਸੀਗੀ ਉਹ ਮੈਂ ਇਸ ਕਰਕੇ ਨਹੀਂ ਚੁਕਵਾਈ ਕਿ ਮੈਂ ਆਪਣੇ ਘਰ ਦੇ ਕੋਲ ਚੁਕਵਾ ਲਈ ਜਾਂ ਆਪਣੀ ਗਲੀ 'ਚ ਲਗਵਾ ਲਈ। ਜਿਹੜੀ ਪਿੱਛੇ ਗਲੀ ਦੇ ਵਿੱਚ ਪੇਵਰ ਲੱਗੀ ਆ ਉਹ ਮਨਰੇਗਾ ਤਹਿਤ ਸਾਰੀ ਨਵੀਂ ਪੇਵਰ ਆਈ ਆ। ਉਹ ਸਿਰਫ ਮੈਂ ਇੱਕ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਆਪਣੇ ਘਰ ਦੇ ਨਜ਼ਦੀਕ ਲਿਆ ਕੇ ਰੱਖੀ, ਕਿਉਂਕਿ ਉਸ ਦੇ ਵਿੱਚੋਂ ਬਹੁਤ ਸਾਰੀ ਪੇਵਰ ਹੈ ਜਿਹੜੀ ਉਹ ਚੋਰੀ ਹੋ ਰਹੀ ਸੀਗੀ ਤੇ ਉਹ ਮੈਂ ਸਾਂਭੀ ਹੋਈ ਆ, ਪਈ ਆ ਪੇਵਰ ਮੇਰੇ ਘਰ ਦੇ ਅੱਗੇ। ਤੇ ਉਹ ਗਲੀ ਨਾ ਬਣਾਉਣ ਦਾ ਕਾਰਨ ਇਹ ਹੈ ਸਰ ਕਿ ਪਹਿਲੀ ਗੱਲ ਤਾਂ ਸਾਡੇ ਕੋਲ ਪੰਚਾਇਤ ਦਾ ਉਹਦਾ ਫੰਡ ਨਹੀਂ ਹੈਗਾ, ਮਨਰੇਗਾ ਦੇ ਨਾਲ ਇਕੱਲੀ ਉਹ ਗਲੀ ਬਣਨੀ ਨਹੀਂ। ਦੂਸਰਾ ਰੀਜ਼ਨ ਇਹ ਆ ਕਿ ਉਹ ਗਲੀ ਦੇ ਵਿੱਚ ਨੂੰ ਸੈਂਟਰ ਦੇ ਵਿੱਚ ਨੂੰ ਸੀਵਰੇਜ ਪਾਈਪ ਆ ਰਹੀ ਆ ਤੇ ਮੇਰਾ ਜਿਹੜਾ ਹੁਣ ਪ੍ਰੋਜੈਕਟ ਹੈ ਥਾਪਰ ਮਾਡਲ ਪਿੰਡ ਨੂੰ ਆ ਚੁੱਕਿਆ, ਮੈਡਮ ਅਨਮੋਲ ਗਗਨ ਮਾਨ ਦੇ ਸਹਿਯੋਗ ਨਾਲ ਮੇਰੇ ਪਿੰਡ ਨੂੰ ਥਾਪਰ ਮਾਡਲ ਦੀ ਗ੍ਰਾਂਟ ਮਿਲ ਚੁੱਕੀ ਆ, ਸਰਕਾਰ ਦਾ ਮੇਰੇ ਨਾਲ ਬਹੁਤ ਸਹਿਯੋਗ ਹੈ। ਤੇ ਉਹ ਜਦੋਂ ਆਪਾਂ ਨੇ ਥਾਪਰ ਮਾਡਲ ਦਾ ਪ੍ਰੋਜੈਕਟ ਬਣਾਉਣਾ ਹੈ ਤੇ ਆਪਾਂ ਸੀਵਰੇਜ ਵੀ ਸਾਰਾ ਸਾਫ਼ ਕਰਨਾ ਤਾਂ ਕਿ ਜਿਹੜੀ ਬਲੋਕੇਜ ਆ ਉਹ ਪਤਾ ਲੱਗੇ। ਹੋ ਸਕਦਾ ਉਹ ਪਾਈਪਲਾਈਨ ਦੇ ਵਿੱਚ ਕੋਈ ਪ੍ਰੋਬਲਮ ਹੋਵੇ, ਉਹ ਕਿਤੋਂ ਲੀਕ ਹੋਵੇ, ਟੁੱਟੀ ਹੋਵੇ, ਤੇ ਬਣੀ ਹੋਈ ਗਲੀ ਨੂੰ ਆਪਾਂ ਦੁਬਾਰੇ ਪੱਟ ਕੇ, ਉਹ ਬਹੁਤ ਵੱਡੀ ਗਲੀ ਆ, ਉਹਨੂੰ ਕੋਈ ਛੋਟੀ ਗਲੀ ਹੋਵੇ ਆਪਾਂ ਉਹਨੂੰ ਪੱਟਾਂਗੇ, ਪੱਟ ਕੇ ਦੇਖ ਲਾਂਗੇ, ਪਰ ਉਹ 15 ਲੱਖ 20 ਲੱਖ ਦਾ ਪ੍ਰੋਜੈਕਟ ਜੇ ਉੱਥੇ ਆਪਾਂ ਲੱਗਦਾ ਏ ਤਾਂ ਉਹਨੂੰ ਜਦੋਂ ਆਪਾਂ ਬਣਾ ਕੇ 6 ਮਹੀਨੇ ਬਾਅਦ ਜਾਂ 2 ਮਹੀਨੇ ਬਾਅਦ ਪੱਟਾਂਗੇ ਤਾਂ ਸਰਕਾਰ ਦੇ ਜਿਹੜੇ ਪੈਸੇ ਦੀ ਉਹ ਬਰਬਾਦੀ ਹੋਵੇਗੀ।
ਮੈਡਮ, ਜਿਹੜੇ ਇੱਕ ਕੋਈ ਪਾਈਪਲਾਈਨ ਪਾਉਣ ਦਾ ਮੁੱਦਾ ਹੈ, ਉਹ ਕਹਿੰਦੇ ਵੀ ਲੈਵਲ ਕਾਫੀ ਉੱਚਾ ਲੈਵਲ ਹੈ, ਉਹ ਉੱਥੇ ਪਾਈਪ ਨਾਲ ਪਾਣੀ ਜਾਣਾ ਹੀ ਨਹੀਂ, ਉਹ ਕੀ ਮਾਮਲਾ ਹੈ?
ਸਰ, ਮੇਰਾ ਇਸ ਸੰਬੰਧ ਦੇ ਵਿੱਚ ਜਿਹੜਾ ਹੈਗਾ ਆਪਣਾ ਭੂਮੀ ਰੱਖਿਆ ਵਿਭਾਗ ਹੈ, ਉਹਨਾਂ ਦੇ ਨਾਲ ਮੇਰੀ ਤਾਲਮੇਲ ਹੋਇਆ ਤੇ ਉਹਨਾਂ ਵੱਲੋਂ ਮੈਨੂੰ ਇੱਕ ਜਿਹੜੀ ਹੈਗੀ ਪਿੰਡ ਨੂੰ ਬਹੁਤ ਵਧੀਆ ਸਕੀਮ ਹੈ ਜਿਹੜੀ ਉਹ ਦਿੱਤੀ ਜਾ ਰਹੀ ਆ। ਤੇ ਮੇਰਾ ਜਿਹੜਾ ਮਸਲਾ ਸ਼ੁਰੂ ਤੋਂ ਹੀ, ਮੈਂ ਪਹਿਲਾਂ ਵੀ ਬੋਲ ਚੁੱਕੀ ਹਾਂ ਕਿ ਇੱਥੇ ਹੀ ਘੁੰਮ ਰਿਹਾ ਕਿ ਭੂਮੀ ਰੱਖਿਆ ਵਿਭਾਗ ਵੱਲੋਂ ਛੱਪੜ ਦਾ ਜਿਹੜਾ ਪਾਣੀ ਆ ਉਹਨੂੰ ਲੋਕਾਂ ਨੂੰ ਸਿੰਚਾਈ ਵਾਸਤੇ ਪ੍ਰੋਵਾਈਡ ਕਰਵਾਉਣਾ ਹੈ। ਤੇ ਉਹ ਇੱਕ ਐਡਾ ਵਧੀਆ ਪ੍ਰੋਜੈਕਟ ਪਿੰਡ ਨੂੰ ਆ ਰਿਹਾ ਜਿਹਦੇ ਵਿੱਚ ਉਹ ਸਾਰਾ ਪਾਈਪਲਾਈਨ ਜਿੰਨੀ ਵੀ ਪੈਣੀ ਆ ਉਹ ਫ੍ਰੀ ਪਾਈ ਜਾਣੀ ਆ, ਮਤਲਬ ਸਰਕਾਰੀ ਤੌਰ ਤੇ ਹੀ ਪਾਈ ਜਾਣੀ ਆ, ਕੋਈ ਪੰਚਾਇਤ ਫੰਡ ਦੀ ਜ਼ਰੂਰਤ ਨਹੀਂ ਜਾਂ ਆਪਾਂ ਨੂੰ ਕੋਈ ਸਪੈਸੀਫਿਕ ਫੰਡ ਦੀ ਜ਼ਰੂਰਤ ਨਹੀਂ ਪੈਣੀ। ਤੇ ਰਿਹਾ ਮਸਲਾ ਸਰ ਚੜ੍ਹਦੀ ਵੱਲ ਨੂੰ ਜਾਣ ਦਾ, ਤੇ ਜਿੱਥੇ ਆਪਣੀ ਜਿਹੜੀ ਪਿੰਡ ਦਾ ਰਕਬਾ ਹੋਏਗਾ, ਪਾਣੀ ਤਾਂ ਆਪਾਂ ਉਹਨਾਂ ਖੇਤਾਂ ਨੂੰ ਹੀ ਦੇ ਸਕਦੇ ਹਾਂ। ਤੇ ਜੇ ਇਹ ਹੁਣ ਚੜ੍ਹਦੀ ਵੱਲ ਦੀ ਗੱਲ ਕਰੀਏ ਜਾਂ ਛਿਪਦੀ ਵੱਲ ਦੀ ਗੱਲ ਕਰੀਏ, ਤੇ ਇਹ ਤਾਂ ਟੈਕਨੀਕਲ ਪਰਸਨਸ ਨੇ ਦੇਖਣਾ ਹੈ ਵੀ ਚੜ੍ਹਦੀ ਵੱਲ ਨੂੰ ਪਾਣੀ ਜਾਏਗਾ ਜਾਂ ਨਹੀਂ ਜਾਏਗਾ। ਉਸ 'ਚ ਨਾ ਮੇਰਾ ਕੋਈ ਰੋਲ ਹੈ ਤੇ ਨਾ ਹੀ ਪੰਚ ਸਾਹਿਬਾਨਾਂ ਦਾ, ਨਾ ਪਿੰਡ ਵਾਸੀਆਂ ਦਾ। ਤੇ ਟੈਕਨੀਕਲ ਪਰਸਨ ਜਿਹੜੇ ਹੈਗੇ ਆ, ਜੇਈ ਸਾਹਿਬ ਜਾਂ ਜੋ ਵੀ ਉਹਨਾਂ ਦੇ ਅਧਿਕਾਰੀ ਹੋਣਗੇ, ਉਹ ਇਹ ਡਿਸਾਈਡ ਕਰਨਗੇ ਕਿ ਪਾਣੀ ਕਿੱਧਰ ਨੂੰ ਜਾਏਗਾ ਜਾਂ ਨਹੀਂ ਜਾਏਗਾ। ਤੇ ਬਾਕੀ ਸਰ ਜਿੱਧਰ ਉਹਨਾਂ ਦਾ ਸਿੰਚਾਈ ਵਿਭਾਗ ਦਾ ਇੱਕ ਸ਼ਰਤ ਹੈ ਉਹਨਾਂ ਵੱਲੋਂ ਕਿ ਜਿੱਧਰ ਪਿੰਡ ਦਾ ਵੱਧ ਰਕਬਾ ਹੈ ਤੇ ਪਾਣੀ ਆਪਾਂ ਜਿਹੜਾ ਹੈਗਾ, ਕਿਉਂਕਿ ਇਹ ਪ੍ਰੋਜੈਕਟ ਵੀ 15-20 ਲੱਖ ਦਾ ਪ੍ਰੋਜੈਕਟ ਲੱਗਣਾ ਹੈ, ਤੇ ਹੁਣ ਜੇ ਉਹ 4 ਕਿੱਲਿਆਂ ਨੂੰ 15 ਲੱਖ ਰੁਪਈਆ ਲਾ ਕੇ ਪਾਣੀ ਦੇਣਗੇ ਤਾਂ ਉਹ ਵਿਭਾਗ ਮਤਲਬ ਪਾਸ ਨਹੀਂ ਕਰੇਗਾ। ਤੇ ਜਿੱਧਰ ਵੱਧ ਤੋਂ ਵੱਧ ਰਕਬਾ ਹੈ ਪਾਣੀ ਨੂੰ ਉੱਧਰ ਹੀ ਪਹੁੰਚਾਇਆ ਜਾਵੇਗਾ।
ਮੈਡਮ, ਆਖਰੀ ਸਵਾਲ ਹੈ, ਪਿੰਡ ਦੇ ਨਾਲੇ ਜਿਹੜੇ ਕਾਫੀ ਜੰਮੇ ਹੋਏ ਨੇ, ਪਾਈਪਾਂ ਜੰਮੀਆਂ ਹੋਈਆਂ, ਇਹਨਾਂ ਨੂੰ ਆਖਰੀ ਟਾਈਮ ਕਦੋਂ ਸਾਫ਼ ਕਰਵਾਇਆ ਸੀ ਤੇ ਹੁਣ ਕਦੋਂ ਸਾਫ਼ ਕਰਵਾਉਣ ਦੀ ਜਿਹੜਾ ਪਲਾਨ ਹੈ?
ਸਰ, ਮੇਰਾ ਪਲਾਨ ਬਹੁਤ ਜਲਦੀ ਇਸੇ ਕੰਮ ਤੇ ਹੁਣ ਮੈਂ, ਕਿਉਂਕਿ ਮੇਰੇ ਕੋਲ ਹੁਣ ਅਥਾਰਟੀ ਆ ਕਿ ਮੈਂ ਕੰਮ ਕਰਾ ਸਕਾਂ, ਮੈਨੂੰ ਕੋਈ ਰੋਕ ਨਹੀਂ ਹੈਗੀ, ਕਿਉਂਕਿ ਹੁਣ ਤੱਕ ਕੋਈ ਮਤਾ ਨਹੀਂ ਸੀ ਪੈਂਦਾ ਜਾਂ ਕੋਈ ਵੀ ਮਤਲਬ ਇਹ ਸਹਿਯੋਗ ਨਹੀਂ ਸੀ ਕੋਈ ਨਾ ਮਤਲਬ ਆਪਣੇ ਨਾਲ ਇਹਨਾਂ ਦਾ ਕੋਈ ਫਿਜ਼ੀਕਲੀ ਸਹਿਯੋਗ ਸੀ ਵੀ ਆਪ ਆ ਕੇ ਮੇਰੇ ਨਾਲ ਕੋਈ ਸਹਿਯੋਗ ਨਾਲ ਕੰਮ ਕਰਾਉਂਦੇ ਨੇ। ਤੇ ਹੁਣ ਮੈਂ ਸਰ ਇਹਦੀ ਮੇਰੀ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਕਿ ਅੱਜ ਤੋਂ ਹੀ ਮੇਰੀ ਇਹ ਜਿਹੜੀ ਕੋਸ਼ਿਸ਼ ਹੈ ਸ਼ੁਰੂ ਹੋ ਚੁੱਕੀ ਆ ਕਿ ਆਪਾਂ ਇਹਦਾ ਜਿਹੜਾ ਬਲੋਕੇਜ ਹੋਈ ਹੋਈ ਆ ਉਹਦੇ ਪਾਣੀ ਦਾ ਹੱਲ ਕਰੀਏ ਤੇ ਨਾਲ ਹੀ ਜਿਹੜਾ ਹੈਗਾ ਟੈਂਪਰੇਰੀ ਹੱਲ ਮੇਰੇ ਵੱਲੋਂ ਜੋ ਵੀ ਹੋ ਸਕਦਾ ਹੈ ਉਹ ਆਪਾਂ ਕਰਾਂਗੇ।